ਕਿ ਪੰਜਾਬ ਦੇ ਕਿਸਾਨ ਨੂੰ ਇਕੱਲੇ ਨੂੰ ਨਹੀਂ, ਪੂਰੇ ਦੇਸ਼ ਦੇ ਕਿਸਾਨ ਨੂੰ ਪਾਣੀ ਦੀ ਲੋੜ ਹੈ ਤੇ ਸਹੀ ਢੰਗ ਨਾਲ, ਸੰਜੀਦਗੀ ਦੇ ਨਾਲ ਅਗਰ ਕਿਸਾਨੀ ਨੂੰ ਬਚਾਉਣਾ ਹੈ ਤੇ ਸਰਕਾਰਾਂ ਇਹਨਾਂ ਰਾਹਾਂ ਤੇ ਤੁਰਨ, ਰਾਜਨੀਤੀ ਕਰਨੀ ਬੰਦ ਕਰਨ। ਰਾਜਨੀਤੀ ਦੇ ਵਿੱਚੋਂ ਜਦੋਂ ਅਜਿਹੀਆਂ ਗੱਲਾਂ ਪੈਦਾ ਹੁੰਦੀਆਂ ਤੇ ਫਿਰ ਇਹ ਲੋਕ ਬੇਤੁਕੀ ਬਿਆਨਬਾਜ਼ੀ ਕਰਨੀ ਸ਼ੁਰੂ ਕਰਦੇ ਆ। ਮੇਰੇ ਦੋ ਸਵਾਲ ਨੇ ਮਾਨਯੋਗ Bhagwant Mann ਜੀ ਤੇ, ਇਹਨਾਂ ਗੱਲਾਂ ਨੂੰ ਸਪਸ਼ਟ ਕਰਨ ਸਾਡੇ ਮੁੱਖ ਮੰਤਰੀ ਜੀ ਕਿ ਦੱਸਿਓ, ਤੁਹਾਡੇ ਸੁਪਰੀਮੋ ਕੇਜਰੀਵਾਲ ਤਾਂ ਬਿਆਨ ਦਿੰਦੇ ਆ ਕਿ ਦਿੱਲੀ ਤੇ ਹਰਿਆਣੇ ਨੂੰ ਪਾਣੀ ਚਾਹੀਦਾ, ਪਾਣੀ ਲਵਾਂਗੇ। ਕਿ ਜੇਕਰ ਤੁਹਾਡੀ ਪਾਰਟੀ ਦੇ ਮੁਖੀ ਦੀ, ਸੁਪਰੀਮੋ ਦੀ ਸਟੇਟਮੈਂਟ ਇਹ ਹੈ ਔਰ ਜਲੰਧਰ ਦੇ ਵਿੱਚ ਖੜ ਕੇ ਉਹ ਸਟੇਟਮੈਂਟ ਦੇ ਕੇ ਗਏ ਨੇ, ਤਾਂ ਭਾਈ ਆਪਦੀ ਪਾਰਟੀ ਦੀ ਨੀਤੀ ਤਾਂ ਸਪਸ਼ਟ ਕਰੋ ਕਿ ਤੁਸੀਂ ਖੜੇ ਕਿੱਥੇ ਹੋ, ਪੰਜਾਬ ਨਾਲ ਖੜੇ ਹੋ ਜਾਂ ਆਪਦੇ ਸੁਪਰੀਮੋ ਦੀ ਉਸ ਗੱਲ ਨਾਲ ਖੜੇ ਹੋ, ਇਹ ਕਲੀਅਰ ਕਰਿਓ। ਦੂਜੀ ਮੈਂ ਇਹ ਗੱਲ ਪੁੱਛਣੀ ਚਾਹਣਾ ਕਿ ਤੁਸੀਂ ਜਿਹੜਾ ਕੁਝ ਰੌਲਾ ਪਾ ਰਹੇ ਹੋ ਤੇ ਅੱਜ ਜਿਹੜਾ ਪਿੱਛੇ ਤੁਸੀਂ ਇਜਲਾਸ ਬੁਲਾ ਕੇ ਸੈਸ਼ਨ ਦੇ ਵਿੱਚ ਜਿਹੜੇ ਮਤੇ ਪਾਸ ਕੀਤੇ ਆ, ਉਹਨਾਂ ਮਤਿਆਂ ਦੇ ਵਿੱਚ ਕੀ ਕਿਹਾ? ਯਾਦ ਰੱਖਿਓ, ਜਿਹੜੀ 1981 ਦੀ ਸੰਧੀ ਸੀ ਉਹਨੂੰ ਪੰਜਾਬ ਨੇ ਕਦੇ ਵੀ ਐਕਸੈਪਟ ਨਹੀਂ ਕੀਤਾ। ਪਾਣੀ ਕਿਹਨੂੰ ਦੇਣਾ ਹੈ, ਕਿਹਨੂੰ ਨਹੀਂ ਦੇਣਾ, ਇਹ ਪੰਜਾਬ ਵਿਧਾਨ ਸਭਾ ਦੇ ਘੇਰੇ ਚ ਆਉਂਦੀ ਗੱਲ ਹੈ। ਪੰਜਾਬ ਵਿਧਾਨ ਸਭਾ ਦੀ ਮਰਜ਼ੀ ਹੈ ਤਾਂ ਪਾਣੀ ਦੇਵੇ, ਪੰਜਾਬ ਵਿਧਾਨ ਸਭਾ ਦੀ ਮਰਜ਼ੀ ਹੈ ਪਾਣੀ ਨਾ ਦੇਵੇ। ਤੇ 1981 ਦੀ ਸੰਧੀ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਰਿਜੈਕਟ ਕੀਤੀ ਸੀ ਕਿ ਉਹ ਇੱਕ ਪਾਰਟੀ ਦੇ ਪ੍ਰਧਾਨ ਨੇ ਕੀਤੀ ਸੀ, ਨਾ ਕਿ ਸਾਡੀ ਵਿਧਾਨ ਸਭਾ ਨੇ ਉਹ ਸੰਧੀ ਕੀਤੀ ਸੀ। ਇਸ ਕਰਕੇ ਪੰਜਾਬ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ। ਤੇ ਤੁਸੀਂ ਸ਼੍ਰੀਮਾਨ ਜੀ ਇਹ ਕਹਿ ਰਹੇ ਹੋ ਕਿ ਉਹ 1981 ਦੀ ਜਿਹੜੀ ਸੰਧੀ ਹੈ ਉਹਦੇ ਮੁਤਾਬਕ ਦੁਬਾਰਾ ਚਰਚਾ ਕਰਨ ਦੀ ਲੋੜ ਹੈ, ਦੁਬਾਰਾ ਪਾਣੀ ਨੂੰ ਮਿਲਣ ਦੀ ਲੋੜ ਹੈ, ਦੁਬਾਰਾ ਸੰਧੀ ਕਰਨ ਦੀ ਲੋੜ ਹੈ। ਇਹਦਾ ਮਤਲਬ ਤੁਸੀਂ ਉਹ ਸੰਧੀ ਮੰਨ ਲਈ ਹੈ। ਤਾਂ ਇਹਨੂੰ ਕਿਵੇਂ ਮੰਨ ਲਈਏ, ਤੁਸੀਂ ਕਿੱਥੇ ਖੜੇ ਹੋ? ਦੂਜਾ ਪੱਖ ਮੈਂ ਇਹ ਕਹਿਣਾ ਚਾਹਣਾ ਵੀ ਜਾਂ ਤਾਂ ਤੁਹਾਡੇ ਅੰਦਰ ਪਾਪ ਹੈ, ਮੈਲ ਹੈ, ਬੇਈਮਾਨੀ ਹੈ, ਤੇ ਜਾਂ ਤੁਹਾਨੂੰ ਪਤਾ ਹੀ ਨਹੀਂ।
ਤੁਸੀਂ ਕਹੀ ਕੀ ਜਾਂਦੇ ਹੋ? ਪੰਜਾਬ ਦੇ ਪਾਣੀਆਂ ਦਾ ਮਸਲਾ ਜਾਂ ਹਰਿਆਣੇ ਨਾਲ ਪਾਣੀਆਂ ਦਾ ਮਸਲਾ ਜਿਹੜਾ ਉਹ ਜਾਣ ਬੁੱਝ ਕੇ ਉਲਝਾਇਆ ਗਿਆ। ਭਾਰਤ ਦੇ ਵਿੱਚ ਬਹੁਤ ਸਾਰੀਆਂ ਸਟੇਟਾਂ ਦਾ ਪੁਨਰਗਠਨ ਹੋਇਆ ਔਰ ਪੰਜਾਬ ਦਾ ਵੀ ਪੁਨਰਗਠਨ ਹੋਇਆ 1966 ਚ। ਔਰ ਜਿਹੜੀ ਉਸ ਸਮੇਂ 78, 79, 80 ਧਾਰਾ ਆਈ ਹੈ, ਉਸ ਧਾਰਾ ਦੇ ਤਹਿਤ ਸਾਰੇ ਡੈਮਾਂ ਦਾ ਕੰਟਰੋਲ, ਬਿਜਲੀ ਦਾ ਕੰਟਰੋਲ, ਪਾਣੀਆਂ ਦਾ ਕੰਟਰੋਲ ਤਾਂ ਕੇਂਦਰ ਨੇ ਆਪਦੇ ਹੱਥਾਂ 'ਚ ਲੈ ਲਿਆ। ਚੈਲੰਜ ਉਹਨੂੰ ਕਰਨ ਦੀ ਲੋੜ ਸੀ, ਉਹਨੂੰ ਚੈਲੰਜ ਨਹੀਂ ਕੀਤਾ। ਤੇ ਜਿਸ ਦਿਨ ਡੈਮ ਸੇਫਟੀ ਐਕਟ ਆ ਰਿਹਾ ਸੀ, ਸਾਰੀਆਂ ਜਥੇਬੰਦੀਆਂ ਰੌਲਾ ਪਾਉਂਦੀਆਂ ਸੀ, Bhagwant Mann ਜੀ ਮੁੱਖ ਮੰਤਰੀ ਜੀ, ਤੇ ਤੁਸੀਂ ਕਿੱਥੇ ਸੀ ਉਦੋਂ? ਤੁਸੀਂ ਕਿੱਥੇ ਖੜੇ ਸੀ? ਤੁਹਾਡੀ aam admi party ਕਿੱਥੇ ਖੜੀ ਸੀ ਉਦੋਂ? ਕਿੰਨੇ ਕੁ ਧਰਨੇ ਦਿੱਤੇ, ਕਿੰਨੇ ਕੁ ਮੁਜ਼ਾਹਰੇ ਕੀਤੇ ਤੁਹਾਡੀ aam admi party ਨੇ ਉਦੋਂ ਉੱਠ ਕੇ ਖੜੇ ਹੋ ਕੇ? ਔਰ ਪੰਜਾਬ ਕੁਰਲਾ ਰਿਹਾ ਸੀ ਕਿ ਇਹ ਕਿਸੇ ਨਾ ਕਿਤੇ ਸਾਨੂੰ ਇਹ ਜਿਹੜਾ ਡੈਮ ਸੇਫਟੀ ਐਕਟ ਹੈ ਸਾਡੇ ਅਧਿਕਾਰਾਂ ਤੇ ਹਮਲਾ ਹੈ। ਸਾਡੀ ਕਮੇਟੀ ਤੁਹਾਡੀ ਬਣਾਤੀ ਉਹਨਾਂ ਨੇ, ਤੇ ਉਹ ਕਮੇਟੀ ਨੇ ਚੱਲਣਾ ਕੇਂਦਰ ਦੀ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਹੈ। ਉਦੋਂ ਨਹੀਂ ਬੋਲੇ ਤੁਸੀਂ। ਅੱਜ ਕੀ ਹੈ? ਅੱਜ ਸਪਸ਼ਟ ਹੈ, ਲੋਕਾਂ ਨੂੰ ਪਤਾ ਹੈ ਕਿ ਤੁਸੀਂ ਕੇਂਦਰ ਨਾਲ ਮਿਲ ਕੇ ਕੀ ਨੂਰਾ ਕੁਸ਼ਤੀ ਕਰ ਰਹੇ ਹੋ। ਲੋਕ ਜਾਣਦੇ ਨੇ। ਇੱਕ ਪਾਸੇ ਤਾਂ ਜੰਗ ਦਾ ਮਾਹੌਲ ਹੈ, ਕੀ ਸਰਕਾਰ ਨਹੀਂ ਜਾਣਦੀ ਪੰਜਾਬ ਦੀ? ਕੀ ਕੇਂਦਰ ਸਰਕਾਰ ਨਹੀਂ ਜਾਣਦੀ? ਸਾਨੂੰ ਤਾਂ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਆਪਦੇ ਪ੍ਰੋਗਰਾਮ ਪੋਸਟਪੋਨ ਕਰੋ ਜੀ ਕੁਝ ਸਮੇਂ ਲਈ, ਭਾਰਤ ਦੇ ਹਾਲਾਤ ਠੀਕ ਨਹੀਂ, ਬਾਹਰਲੇ ਮੁਲਕਾਂ ਦੇ ਨਾਲ ਸਾਡਾ ਤਣਾਅ ਬਣਿਆ ਹੋਇਆ, ਅਸੀਂ ਸਾਰੇ ਪ੍ਰੋਗਰਾਮ ਕੈਂਸਲ ਕਰ ਰਹੇ ਹਾਂ। ਤੇ ਭਾਰਤ ਸਰਕਾਰ ਆ ਕੇ, ਕੇਂਦਰ ਸਰਕਾਰ ਉਹ ਐਨ ਉਸ ਟਾਈਮ ਦੇ ਉੱਤੇ ਪੰਜਾਬ ਦੇ ਨਾਲ ਪਾਣੀਆਂ ਦਾ ਮਸਲਾ ਖੜਾ ਕਰ ਲੈਂਦੀ ਹੈ। ਤਾਂ ਕੀ ਇਹਨੂੰ ਸਿਆਸਤ ਨਾ ਮੰਨਿਆ ਜਾਏ? ਹਕੀਕਤ ਇਹ ਹੈ ਕਿ ਜੋ ਤੁਸੀਂ ਕਿਸਾਨਾਂ ਨੂੰ ਕੁੱਟ ਕੇ, ਮਜ਼ਦੂਰਾਂ ਨੂੰ ਕੁੱਟ ਕੇ, ਟੀਚਰਾਂ ਨੂੰ ਕੁੱਟ ਕੇ ਔਰ ਘਰਾਂ ਦੇ ਵਿੱਚੋਂ ਲੋਕਾਂ ਨੂੰ, ਜਿਹੜੇ ਸਾਡੇ ਹੋਰ ਕਾਰੋਬਾਰੀ ਲੋਕ ਆ, ਉਹਨਾਂ ਨੂੰ ਕੁੱਟ ਕੇ ਜਿਸ ਤਰੀਕੇ ਦੇ ਨਾਲ ਤੁਸੀਂ ਆਪਦਾ ਲਾਸ ਕੀਤਾ, ਤੁਹਾਡਾ ਗ੍ਰਾਫ ਡਾਊਨ ਗਿਆ, ਲੋਕਾਂ ਨੇ ਉਹ ਗੱਲ ਤੁਹਾਡੀ ਕਹੀ ਨੂੰ ਪੱਕਾ ਕੀਤਾ ਕਿ ਡਲਾ ਤੋਂ ਡਲਾ ਹੋਤਾ ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਜਦੋਂ ਤੁਹਾਡੇ ਦੱਸੇ ਰਾਹਾਂ ਤੇ ਤੁਹਾਡੇ ਹੀ ਐਮਐਲਏ ਨੂੰ ਲੋਕ ਘੇਰਨ ਲੱਗੇ, ਤਾਂ ਇਸ ਵੇਲੇ ਫਿਰ ਉਹੀ ਕੇਂਦਰ ਜਿਹਨੇ ਤੁਹਾਡੇ ਸੁਪਰੀਮੋ ਦੀ ਖਾਤਰ, ਤੁਹਾਡਾ ਸੁਪਰੀਮੋ ਬਚਾਉਣ ਲਈ ਤੁਸੀਂ ਸਾਡੇ ਅੰਦੋਲਨ ਨੂੰ, ਧਰਨੇ ਨੂੰ ਦੀ ਪਿੱਠ ਛੁਰਾ ਮਾਰਿਆ, ਔਰ ਉਹ ਕੇਂਦਰ ਅੱਜ ਤੁਹਾਡੇ ਨਾਲ ਨੂਰਾ ਕੁਸ਼ਤੀ ਕਰਕੇ ਤੁਹਾਨੂੰ ਪਾਣੀਆਂ ਦਾ ਮਾਲਕ ਬਣਾਉਣਾ ਚਾਹੁੰਦੀ ਹੈ। ਜਿਸ ਤਰ੍ਹਾਂ ਕਦੇ ਕੈਪਟਨ ਅਮਰਿੰਦਰ ਵੀ ਬਣਿਆ ਸੀ, ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਕੇ ਕਹਿਤਾ ਲਓ ਜੀ ਮੈਂ ਸਾਰੇ ਜਿੰਨੇ ਸਮਝੌਤੇ ਤੋਂ ਪਹਿਲਾਂ ਹੋਏ ਸਾਰੇ ਰੱਦ ਕਰਤੇ, ਤੇ ਇੱਕ ਧਾਰਾ 5 ਪਾਤੀ ਜਿਹਦੇ 'ਚ ਇਹ ਕਹਿਤਾ ਕਿ ਜਿੰਨਾ ਜਿੰਨਾ ਪਾਣੀ ਕਿਸੇ ਨੂੰ ਜਾਂਦਾ ਉਹ ਜਾਂਦਾ ਰਹੇਗਾ। ਉਹੀ ਕੰਮ ਤੁਸੀਂ ਮਤਾ ਪਾ ਕੇ ਕੀਤਾ ਹੈ ਕਿ ਅਸੀਂ 1981 ਦੇ ਮਤੇ ਦੇ ਆਧਾਰ ਦੇ ਉੱਤੇ, ਉਹ ਸੰਧੀ ਦੇ ਆਧਾਰ ਦੇ ਉੱਤੇ ਪਾਣੀ ਦੀ ਦੁਬਾਰਾ ਵੰਡ ਕਰਨੀ ਚਾਹੁੰਦੇ ਹੋ, ਤਾਂ ਮਤਲਬ ਤੁਸੀਂ 1981 ਵਾਲੇ ਸਮਝੌਤੇ ਨੂੰ ਮੰਨ ਲਿਆ, ਤਾਂ ਫਿਰ ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ ਇਹ? ਸੋ ਇਹ ਜਿਹੜੀਆਂ ਗੱਲਾਂ ਨੇ, ਮੇਰੀ ਬੇਨਤੀ ਹੈ ਕਿ ਕਿਸਾਨ ਲੜਨ ਜਾਣਦੇ ਨੇ, ਕਿਸਾਨ ਲੜ ਰਹੇ ਨੇ, ਆਲਰੇਡੀ ਲੜ ਰਹੇ ਨੇ। ਜਿਹੜੀ ਅਸੀਂ MSP ਦੀ ਗਰੰਟੀ ਦੇ ਕਾਨੂੰਨ ਦੀ ਲੜਾਈ ਲੜ ਰਹੇ ਸੀ, ਉਹ ਇਸੇ ਵਾਸਤੇ ਸੀ ਕਿ ਸਾਡੇ ਮਾਹਰ ਕਹਿ ਰਹੇ ਨੇ ਕਿ ਪੰਜਾਬ ਕੋਲੇ ਕੇਵਲ 18 ਤੋਂ 20 ਸਾਲ ਦਾ ਪਾਣੀ ਬਾਕੀ ਬਚਿਆ ਧਰਤੀ ਹੇਠਲਾ, ਤੇ ਜਿਹੜਾ ਨਹਿਰੀ ਪਾਣੀ ਸੀ, ਦਰਿਆਵਾਂ ਦਾ ਪਾਣੀ ਸੀ, ਜਾਂ ਤਾਂ ਵੰਡਿਆ ਗਿਆ ਜਾਂ ਫਿਰ ਮਤਲਬ ਪੋਲੂਸ਼ਨ ਪਾ ਕੇ, ਵਿੱਚ ਗੰਦ ਪਾ ਕੇ, ਗੰਦੇ ਨਾਲੇ ਪਾ ਕੇ ਉਹ ਤੁਸੀਂ ਪੀਣ ਵਾਲਾ ਨਹੀਂ ਛੱਡਿਆ। ਔਰ ਉਹ ਧਰਤੀ ਹੇਠਲਾ ਪਾਣੀ ਖਿੱਚ ਕੇ ਲੋਕ ਆਪਦਾ ਗੁਜ਼ਾਰਾ ਕਰਨ ਔਰ ਉਹ ਬੱਚਿਆਂ ਨੂੰ ਪਾਣੀ ਪੀਣ ਜੋਗਰਾ ਰਹਿ ਜਾਵੇ, ਉਹਦੇ ਲਈ ਲੜਾਈ ਲੜ ਰਹੇ ਸੀ ਕਿ MSP ਦਾ ਗਰੰਟੀ ਦਾ ਕਾਨੂੰਨ ਮਿਲ ਜਾਏ, ਕਿਸਾਨ ਡਾਈਵਰਸਿਫਿਕੇਸ਼ਨ ਕਰ ਲੈਣ, ਪਾਣੀ ਦਾ ਖਿਚਾਅ ਥੱਲੋਂ ਧਰਤੀ ਹੇਠੋਂ ਘਟ ਜੇ, ਇਸ ਲਈ ਕਰ ਰਹੇ ਸੀ। ਔਰ ਉਸ ਵੇਲੇ ਐਨ ਤੁਸੀਂ ਆਪਦੇ ਸੁਪਰੀਮੋ ਨੂੰ ਬਚਾਉਣ ਵਾਸਤੇ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ ਇਸ ਅੰਦੋਲਨ ਨੂੰ, ਧਰਨੇ ਦੀ ਪਿੱਠ ਛੁਰਾ ਮਾਰ ਕੇ ਧੋਖੇ ਨਾਲ ਧਰਨਾ ਚੁਕਵਾਇਆ ਤੁਸੀਂ। ਔਰ ਅਸੀਂ ਤਾਂ ਭਾਈ ਉਦੋਂ ਵੀ ਲੜ ਰਹੇ ਸੀ ਤੇ ਹੁਣ ਵੀ ਲੜਦੇ ਤੇ ਅੱਗੇ ਵੀ ਲੜਾਂਗੇ, ਕਿਉਂਕਿ ਸਾਨੂੰ ਪਤਾ ਹੈ ਕਿ ਪਾਣੀ ਸਾਡੀ ਲਾਈਫ ਲਾਈਨ ਹੈ, ਕਿਸਾਨਾਂ ਦੀ ਲਾਈਫ ਲਾਈਨ ਹੈ। ਪਾਣੀ ਬਿਨਾਂ ਕਿਸਾਨ ਨਹੀਂ ਬਚ ਸਕਦੇ। ਅਗਰ ਕੇਂਦਰ ਸੰਜੀਦਾ ਹੈ, ਪੰਜਾਬ ਸੰਜੀਦਾ ਹੈ, ਹਰਿਆਣਾ ਸੰਜੀਦਾ ਹੈ, ਤਾਂ ਫਿਰ ਸ਼ਾਰਦਾ ਜਮਨਾ ਲਿੰਕ ਚੈਨਲ ਤੋਂ ਪਾਣੀ ਕਿਉਂ ਨਹੀਂ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਜੀ? ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਨੂੰ ਲੜਾਉਣ ਦੀ ਸਾਜ਼ਿਸ਼ ਕਿਉਂ ਰਚੀ ਜਾ ਰਹੀ ਹੈ? ਮੇਨ ਕਾਰਨ ਇਹ ਹੈ ਕਿ ਜਿਹੜਾ ਕੇਂਦਰ ਸਰਕਾਰ ਸਮਝੌਤਾ ਅਮਰੀਕਾ ਨਾਲ ਕਰ ਚੁੱਕਿਆ ਹੈ ਔਰ ਅਕਤੂਬਰ ਦੇ ਵਿੱਚ ਲਾਗੂ ਹੋਣ ਜਾ ਰਿਹਾ ਹੈ, ਉਸ ਸਮਝੌਤੇ ਦੇ ਲਾਗੂ ਹੋਣ ਤੋਂ ਪਹਿਲਾਂ ਪਹਿਲਾਂ ਪੂਰੀ ਤਰ੍ਹਾਂ ਦੇਸ਼ ਦੇ ਕਿਸਾਨਾਂ ਨੂੰ ਖਿੰਡਾ ਕੇ, ਆਪਸ ਵਿੱਚ ਲੜਾ ਕੇ ਇੱਥੇ ਤੁਸੀਂ ਉਹ ਤੇ ਉਹਨਾਂ ਸਮਝੌਤਿਆਂ ਨੂੰ ਅੰਜਾਮ ਦੇਣਾ ਹੈ, ਉਹਦੇ ਤੇ ਜ਼ੋਰ ਲੱਗਿਆ ਹੋਇਆ ਹੈ। ਔਰ ਮੈਂ ਫਿਰ ਦੁਬਾਰਾ ਕਹਿਣਾ ਕਿ Bhagwant Mann ਜੀ, Bhagwant Mann ਦੀ ਪਾਰਟੀ ਆਪਦੀ ਸਥਿਤੀ ਸਪਸ਼ਟ ਕਰਨ ਔਰ ਆਪਦੇ ਸੁਪਰੀਮੋ ਨੂੰ ਉਹਦੀ ਪਾਰਟੀ ਦਾ ਅਸਤੀਫਾ ਦੇ ਕੇ ਕਲੀਅਰ ਕਰਨ ਕਿ ਅਸੀਂ ਉਹਦੇ ਵਿਚਾਰਾਂ ਨਾਲ ਨਹੀਂ ਆ, ਅਸੀਂ ਛੱਡੀ ਉਹਦੀ ਪਾਰਟੀ, ਫਿਰ ਦੇਖਾਂਗੇ, ਫਿਰ ਦੇਖਿਓ ਪੰਜਾਬ ਤੁਹਾਡੇ ਨਾਲ ਖੜਦਾ ਹੈ ਕਿ ਨਹੀਂ ਖੜਦਾ। ਸੋ ਇਹ ਸਾਡੀ ਲੜਾਈ ਹੈ, ਅਸੀਂ ਪਿੱਛੇ ਵੀ ਲੜੇ ਹਾਂ, ਅਸੀਂ ਅੱਗੇ ਵੀ ਲੜਾਂਗੇ। ਇਹ ਲੜਾਈ ਨੂੰ ਲੜੇ ਬਿਨਾਂ ਦੇਸ਼ ਦੇ ਕਿਸਾਨ ਨੂੰ ਨਹੀਂ ਸਰਨਾ, ਕਿਸਾਨ ਲੜੇਗਾ ਔਰ ਸਹੀ ਦਿਸ਼ਾ ਵੱਲ ਅਸੀਂ ਲੜਾਈ ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।